ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਿਓ ਜੀ। ਖਾਸ ਕਰਕੇ ਮੇਰੀਆਂ ਭੈਣਾਂ ਅਤੇ ਮਾਵਾਂ, ਇਸ ਵੀਡੀਓ ਦੇ ਵਿੱਚ ਕੀਤੀ ਜਾਣ ਵਾਲੀ ਇੱਕ ਇੱਕ ਗੱਲ ਬਹੁਤ ਕੀਮਤੀ ਹੈ ਅਤੇ ਇੱਕ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਾਂਗੀ ਅਤੇ ਇੱਕ ਪਾਠ ਬਾਰੇ ਵੀ ਦੱਸਾਂਗੀ ਕਿਹੜਾ ਪਾਠ ਬੱਚਿਆਂ ਦੀਆਂ ਮਾਵਾਂ ਨੇ ਤੇਰਾਂ ਐਤਵਾਰ ਗੁਰਬਾਣੀ ਦਾ ਪਾਠ ਕਰਨਾ ਹੈ। ਉਹ ਕਿਹੜਾ ਪਾਠ ਹੈ ਜੋ ਮਾਵਾਂ ਨੇ ਐਤਵਾਰ ਵਾਲੇ ਦਿਨ ਹੀ ਕਰਨਾ ਹੈ, ਜਿਸ ਪਾਠ ਨੂੰ ਕਰਨ ਦੇ ਨਾਲ ਸਾਡੇ ਬੱਚਿਆਂ ਦੇ ਸਿਰ ਦੇ ਉੱਤੇ ਮੇਰੇ ਕਲਗੀਧਰ ਪਾਤਸ਼ਾਹ ਜੀ ਦੀਆਂ ਰਹਿਮਤਾਂ ਬਰਕਤਾਂ ਹੋ ਸਕਦੀਆਂ ਨੇ। ਉਹ ਕਿਹੜਾ ਪਾਠ ਹੈ ਅਤੇ ਐਤਵਾਰ ਕਿਉਂ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਲਗਾਤਾਰ ਤੇਰਾਂ ਐਤਵਾਰ ਮਾਵਾਂ ਨੇ ਆਪਣੇ ਬੱਚਿਆਂ ਦੇ ਲਈ ਇਹ ਪਾਠ ਕਰਨਾ ਹੈ। ਤੇਰਾਂ ਐਤਵਾਰ ਬਾਰੇ ਗੱਲ ਕਰਨ ਤੋਂ ਪਹਿਲਾਂ ਆਪਾਂ ਇਹ ਗੱਲ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਗੱਲ ਸਮਝਾਈ ਹੈ ਕਿ ਸਾਡੀ ਜ਼ਿੰਦਗੀ ਦਾ ਹਰ ਦਿਨ, ਹਰ ਮਹੀਨਾ, ਹਰ ਵਾਰ, ਹਰ ਸਾਲ, ਇੱਥੋਂ ਤੱਕ ਕਿ ਹਰ ਇੱਕ ਪਲ ਬੜਾ ਕੀਮਤੀ ਹੈ। ਇਹ ਇੱਕ ਵਾਰ ਬੀਤ ਗਿਆ ਤਾਂ ਫਿਰ ਸਾਡੀ ਜ਼ਿੰਦਗੀ ਦੇ ਵਿੱਚੋਂ ਦੁਬਾਰਾ ਮੁੜ ਕੇ ਨਹੀਂ ਆਉਣਾ। ਇਸ ਕਰਕੇ ਆਪਾਂ ਇੱਕ ਇੱਕ ਪਲ ਦੀ ਕੀਮਤ ਨੂੰ ਸਮਝਣਾ ਹੈ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸਨ ਕਿ ਜਿਸ ਤਰ੍ਹਾਂ ਮਾਤਾ ਆਪਣੇ ਬੱਚੇ ਦਾ ਫਿਕਰ ਕਰਦੀ ਹੈ, ਉਸ ਨੂੰ ਨਵਾਉਂਦੀ ਹੈ, ਰੋਟੀ ਖਵਾਉਂਦੀ ਹੈ, ਦੁੱਧ ਪਿਲਾਉਂਦੀ ਹੈ ਤੇ ਹੋਰ ਵੀ ਜਿਸ ਚੀਜ਼ ਦੀ ਬੱਚੇ ਨੂੰ ਜ਼ਰੂਰਤ ਹੋਵੇ ਉਹ ਉਸ ਨੂੰ ਲੈ ਕੇ ਦਿੰਦੀ ਹੈ, ਉਸੇ ਤਰ੍ਹਾਂ ਰੱਬ ਵੀ ਆਪਣੇ ਪਿਆਰੇ ਭਗਤਾਂ ਦੇ ਉਸੇ ਤਰ੍ਹਾਂ ਰੱਬ ਵੀ ਆਪਣੇ ਪਿਆਰੇ ਭਗਤਾਂ ਦੀ, ਨਾਮ ਜਪਣ ਵਾਲਿਆਂ ਦੀ ਹਰ ਇੱਕ ਜ਼ਰੂਰਤ ਪੂਰੀ ਕਰਦਾ ਹੈ, ਖਿਆਲ ਰੱਖਦਾ ਹੈ, ਆਪਣੇ ਪਿਆਰਿਆਂ ਦੇ ਅੰਗ ਸੰਗ ਸਹਾਈ ਹੁੰਦਾ ਹੈ ਤੇ ਹਰ ਔਖੇ ਸਮੇਂ ਦੇ ਵਿੱਚ ਜਾਂ ਜਾਂ ਕਿਸੇ ਮੁਸ਼ਕਲ ਘੜੀ ਦੇ ਵਿੱਚੋਂ ਆਪ ਹੀ ਮਿਹਰਾਂ ਕਰਕੇ ਕੱਢ ਦਿੰਦਾ ਹੈ। ਸਾਧ ਸੰਗਤ ਜੀ, ਗੁਰੂ ਸਿੱਖ ਪਰਿਵਾਰ ਨੂੰ ਬਿਲੋਂਗ ਕਰਦੀ ਇੱਕ ਲੜਕੀ ਆਸਟ੍ਰੇਲੀਆ ਗਈ। ਦੁਨੀਆ ਦੇ ਵਿੱਚ ਵਿਚਰਦਿਆਂ ਸਾਨੂੰ ਕਈ ਪਰੇਸ਼ਾਨੀਆਂ ਆ ਜਾਂਦੀਆਂ ਹਨ। ਉਸ ਲੜਕੀ ਵੀ ਉਸ ਲੜਕੀ ਨੂੰ ਵੀ ਇੱਕ ਪਰੇਸ਼ਾਨੀ ਆ ਗਈ। ਉਸਨੇ ਉੱਥੋਂ ਇੱਕ ਮਹਾਂਪੁਰਖਾਂ ਨੂੰ ਫੋਨ ਕੀਤਾ। ਉਹ ਲੜਕੀ ਮਹਾਂਪੁਰਖਾਂ ਨੂੰ ਦੱਸਣ ਲੱਗੀ ਕਿ ਮੈਂ ਇੱਕ ਬਹੁਤ ਵੱਡੀ ਕੰਪਨੀ ਦੇ ਵਿੱਚ ਜੌਬ ਦੇ ਲਈ ਅਪਲਾਈ ਕੀਤਾ ਸੀ। ਉਸ ਕੰਪਨੀ ਦੇ ਵਿੱਚ ਮੇਰਾ ਇੰਟਰਵਿਊ ਦੇ ਲਈ ਸਿਲੈਕਸ਼ਨ ਹੋਇਆ ਹੈ। ਉਸਨੇ ਦੱਸਿਆ ਕਿ ਇੱਥੋਂ ਦਾ ਸਿਸਟਮ ਕੁਝ ਇਸ ਤਰ੍ਹਾਂ ਦਾ ਹੈ ਕਿ ਇੱਥੇ ਡਾਇਰੈਕਟ ਇੰਟਰਵਿਊ ਲੈ ਕੇ ਜੌਬ ਨਹੀਂ ਮਿਲਦੀ। ਪਹਿਲਾਂ ਇਹ ਇੱਕ ਢਾਈ ਸੌ ਪੇਜਾਂ ਦੀ ਬੁੱਕ ਲਿਖਣ ਦੇ ਲਈ ਦਿੰਦੇ ਹਨ।
ਫਿਰ ਉਹ ਬੁੱਕ ਸਬਮਿਟ ਹੁੰਦੀ ਹੈ। ਉਸ ਬੁੱਕ ਦੇ ਵਿੱਚੋਂ ਫਿਰ ਉਹ ਸਵਾਲ ਕਰਦੇ ਹਨ ਕਿ ਚੈੱਕ ਕਰਦੇ ਹਨ ਕਿ ਬੁੱਕ ਇਹ ਤੁਸੀਂ ਹੀ ਲਿਖੀ ਹੈ, ਨਹੀਂ ਤਾਂ ਪੰਦਰਾਂ ਵੀਹ ਮਿੰਟਾਂ ਦੀ ਇੰਟਰਵਿਊ ਵਿੱਚ ਬਹੁਤ ਕੁਝ ਪਤਾ ਨਹੀਂ ਲੱਗਦਾ। ਬੁੱਕ ਲਿਖਣ ਨਾਲ ਉਹਨਾਂ ਨੂੰ ਸਾਹਮਣੇ ਵਾਲੇ ਪਰਸਨ ਦੀ ਨੌਲੇਜ ਦੇ ਬਾਰੇ ਪਤਾ ਲੱਗ ਜਾਂਦਾ ਹੈ। ਸੋ ਉਹ ਲੜਕੀ ਫੋਨ 'ਤੇ ਕਹਿ ਰਹੀ ਹੈ ਕਿ ਬੁੱਕ ਜਮ੍ਹਾਂ ਕਰਵਾਉਣ ਵਿੱਚ ਹੁਣ ਸਿਰਫ ਸੱਤ ਅੱਠ ਦਿਨ ਦਾ ਹੀ ਟਾਈਮ ਰਹਿ ਗਿਆ ਹੈ ਤੇ ਬੁੱਕ ਦੇ ਇੱਕ ਸੌ ਅੱਸੀ ਪੇਜ ਮੈਂ ਲਿਖ ਚੁੱਕੀ ਹਾਂ, ਪਰ ਹੁਣ ਇੱਕ ਸੌ ਇਕਿਆਸੀ ਪੇਜ ਲਿਖਣ ਲਈ ਕੁਝ ਵੀ ਪਤਾ ਨਹੀਂ ਲੱਗ ਰਿਹਾ, ਸਮਝ ਨਹੀਂ ਆ ਰਹੀ ਕਿ ਮੈਂ ਕੀ ਲਿਖਾਂ। ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕੋਈ ਮੇਰੀ ਸੋਚਣ ਸ਼ਕਤੀ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕੋਈ ਮੇਰੀ ਸੋਚਣ ਸ਼ਕਤੀ ਨੂੰ ਕੋਈ ਬੰਨ੍ਹ ਹੀ ਲੈ ਕੇ ਗਿਆ ਹੋਵੇ। ਹੁਣ ਉਹ ਮਹਾਂਪੁਰਖ ਉਸ ਨੂੰ ਪੁੱਛਣ ਲੱਗੇ, ਤੁਹਾਨੂੰ ਆਸਟ੍ਰੇਲੀਆ ਦੇ ਵਿੱਚ ਪੰਜ ਅੰਮ੍ਰਿਤਧਾਰੀ ਸਿੰਘ ਮਿਲ ਜਾਣਗੇ? ਉਹ ਲੜਕੀ ਕਹਿੰਦੀ, ਜੀ ਹਾਂ, ਮੈਂ ਹਰ ਰੋਜ਼ ਗੁਰਦੁਆਰੇ ਜਾਂਦੀ ਹਾਂ, ਕਈ ਗੁਰਸਿੱਖ ਰੂਹਾਂ ਨੂੰ ਮੈਂ ਜਾਣਦੀ ਹਾਂ। ਮਹਾਂਪੁਰਖਾਂ ਨੇ ਫਿਰ ਉਸ ਨੂੰ ਇੱਕ ਜੁਗਤੀ ਦੱਸੀ ਕਿ ਘਰ ਵਿੱਚ ਗੁਰੂ ਸਾਹਿਬਾਂ ਦਾ ਪ੍ਰਕਾਸ਼ ਕਰਨਾ ਹੈ, ਕੜਾਹ ਪ੍ਰਸ਼ਾਦ ਤਿਆਰ ਕਰਨਾ ਹੈ, ਕੜਾਹ ਪ੍ਰਸ਼ਾਦ ਦਾ ਥਾਲ ਤਿਆਰ ਕਰਕੇ ਗੁਰੂ ਸਾਹਿਬਾਂ ਦੇ ਅੱਗੇ ਹਾਜ਼ਰ ਕਰਨਾ ਹੈ। ਫਿਰ ਪੰਜ ਸਿੰਘ ਇੱਕ ਇੱਕ ਪਾਠ ਜਪਜੀ ਸਾਹਿਬ ਜੀ ਦੇ ਹਾਜ਼ਰੀ ਲਗਵਾਉਣ ਉਪਰੰਤ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹ ਕੇ ਅਰਦਾਸ ਕੀਤੀ ਜਾਵੇ, ਦੇਖਣਾ ਸਾਰੇ ਕਾਰਜ ਰਾਸ ਹੋ ਜਾਣਗੇ। ਇਹ ਪਾਤਸ਼ਾਹ ਜੀ ਦਾ ਬਚਨ ਹੈ ਕਿ ਕੋਈ ਕਿੱਡਾ ਵੀ ਕੰਮ ਅੜਿਆ ਹੋਵੇ ਪਰ ਹੋਵੇ ਜਾਇਜ਼, ਇਸ ਮਰਿਆਦਾ ਦੇ ਨਾਲ ਇੱਦਾਂ ਕੋਈ ਗੁਰੂ ਸਾਹਿਬਾਂ ਅੱਗੇ ਅਰਦਾਸ ਕਰਵਾਏਗਾ ਤਾਂ ਅਰਦਾਸ ਸਿੱਧੀ ਹੀ ਸੱਚਖੰਡ ਦਰਗਾਹ ਦੇ ਵਿੱਚ ਸਾਡੇ ਕੋਲ ਪਹੁੰਚ ਜਾਵੇਗੀ ਤੇ ਵੱਡੇ ਤੋਂ ਵੱਡੇ ਰੁਕੇ ਹੋਏ ਕੰਮ ਵੀ ਸੰਪੂਰਨ ਹੋ ਜਾਣਗੇ। ਉਸ ਲੜਕੀ ਨੇ ਉਹਨਾਂ ਦਾ ਬਚਨ ਮੰਨਿਆ ਤੇ ਅਗਲੇ ਦਿਨ ਸ਼ਾਮ ਨੂੰ ਫਿਰ ਮਹਾਂਪੁਰਖਾਂ ਨੂੰ ਫੋਨ ਕੀਤਾ। ਫੋਨ ਕਰਕੇ ਕਹਿਣ ਲੱਗੀ ਕਿ ਗੁਰੂ ਸਾਹਿਬਾਂ ਦੀ ਮਿਹਰ ਹੋ ਗਈ ਹੈ, ਜਿਸ ਤਰ੍ਹਾਂ ਆਪ ਜੀ ਨੇ ਬਚਨ ਕੀਤਾ ਸੀ ਮੈਂ ਉਸੇ ਹੀ ਤਰ੍ਹਾਂ ਕੀਤਾ। ਰਾਤੀ ਮੈਂ ਗੁਰਦੁਆਰੇ ਚਲੀ ਗਈ ਸੀ, ਉੱਥੇ ਪੰਜ ਸਿੰਘ ਨੂੰ ਮੈਂ ਬੇਨਤੀ ਕਰ ਲਈ। ਸਵੇਰੇ ਗੁਰੂ ਸਾਹਿਬਾਂ ਦੇ ਪ੍ਰਕਾਸ਼ ਕਰਕੇ ਬਸ ਇੱਕ ਘੰਟਾ ਹੀ ਲੱਗਾ, ਪਾਠ ਕਰਕੇ ਅਰਦਾਸ ਕੀਤੀ। ਉਪਰੰਤ ਹੁਣ ਬੰਨ ਖੁੱਲ੍ਹ ਗਿਆ ਹੈ, ਹੁਣ ਇੱਕ ਸੌ ਇਕਿਆਸੀ ਪੇਜ ਵੀ ਲਿਖਿਆ ਗਿਆ ਹੈ। ਉਹ ਮਹਾਂਪੁਰਖ ਉਸ ਨੂੰ ਫੋਨ 'ਤੇ ਕਹਿਣ ਲੱਗੇ, ਹੁਣ ਇੱਕ ਸੌ ਇਕਿਆਸੀ ਪੇਜ ਤਾਂ ਲਿਖਿਆ ਗਿਆ, ਪਰ ਹੁਣ ਇੱਕ ਸੌ ਬਿਆਸੀ ਪੇਜ ਨਹੀਂ ਲਿਖਣਾ। ਉਹ ਲੜਕੀ ਹੈਰਾਨ ਹੋਈ ਤੇ ਪੁੱਛਣ ਲੱਗੀ, ਜੀ ਇਸ ਦਾ ਕੀ ਕਾਰਨ ਹੈ? ਉਹ ਮਹਾਂਪੁਰਖ ਕਹਿੰਦੇ, ਹੁਣ ਪਹਿਲਾਂ ਇੱਕ ਹੁਣ ਪਹਿਲਾਂ ਇੱਕ sukhmani sahib ਪਾਠ ਦੀ ਹਾਜ਼ਰੀ ਲਗਵਾਓ ਅਤੇ ਗੁਰੂ ਸਾਹਿਬਾਂ ਦਾ ਸ਼ੁਕਰਾਨਾ ਕਰੋ। ਪਾਤਸ਼ਾਹ ਆਪ ਜੀ ਦੀ ਮਿਹਰ ਹੋ ਗਈ ਹੈ, ਬੰਨ ਖੁੱਲ੍ਹ ਗਿਆ ਹੈ, ਇੱਕ ਸੌ ਇਕਿਆਸੀ ਪੇਜ ਲਿਖਿਆ ਗਿਆ ਹੈ, ਹੁਣ ਕਿਰਪਾ ਕਰੋ ਇੱਕ ਸੌ ਬਿਆਸੀ ਪੇਜ ਵੀ ਚੰਗਾ ਲਿਖਿਆ ਜਾਵੇ।
ਫਿਰ ਇੱਕ ਸੌ ਬਿਆਸੀ ਪੇਜ ਤੋਂ ਬਾਅਦ ਵੀ sukhmani sahib ji ਦੀ ਹਾਜ਼ਰੀ ਲਗਵਾਉਣੀ। ਉਸ ਲੜਕੀ ਨੇ ਉਹਨਾਂ ਦਾ ਬਚਨ ਮੰਨ ਕੇ ਉਸੇ ਤਰ੍ਹਾਂ ਹੀ ਕੀਤਾ। ਫਿਰ ਬੁੱਕ ਸਬਮਿਟ ਕਰਵਾ ਦਿੱਤੀ। ਬਾਰਾਂ ਸੌ ਬੁੱਕ ਉਸ ਵਿੱਚ ਕੰਪਨੀ ਦੇ ਵਿੱਚ ਸਬਮਿਟ ਹੋਈਆਂ, ਜਿਨ੍ਹਾਂ ਦੇ ਵਿੱਚੋਂ ਦਸ ਬਾਰਾਂ ਦੀ ਸਿਲੈਕਸ਼ਨ ਹੋਣੀ ਸੀ। ਜਦੋਂ ਅੱਠ ਦਸ ਦਿਨਾਂ ਬਾਅਦ ਬੁੱਕ ਦਾ ਰਿਜ਼ਲਟ ਆਉਣਾ ਸੀ ਤਾਂ ਉਸ ਲੜਕੀ ਦੀ ਬੁੱਕ ਫਸਟ ਨੰਬਰ 'ਤੇ ਆਈ। ਫਿਰ ਜਦੋਂ ਉਸ ਲੜਕੀ ਦੀ ਇੰਟਰਵਿਊ ਦੇ ਲਈ ਦਸ ਬਾਰਾਂ ਅਥਾਰਟੀ ਮੈਂਬਰ ਬੈਠੇ ਸਨ, ਉਹ ਉਸ ਨੂੰ ਕਹਿਣ ਲੱਗੇ ਕਿ ਕਿ ਤਿੰਨ ਲੱਖ ਇੰਡੀਅਨ ਰੁਪਏ ਦੇ ਅਕਾਊਂਟ ਸੈਲਰੀ ਫਿਕਸ ਹੋ ਗਈ ਹੈ ਤੇ ਦੱਸਣ ਲੱਗੇ ਕਿ ਤੇਰੀ ਬੁੱਕ ਦੇ ਲਾਸਟ ਪੰਦਰਾਂ ਪੇਜ ਬਹੁਤ ਹੀ ਜ਼ਿਆਦਾ ਪਾਵਰਫੁਲ ਸਨ, ਇਸ ਦਾ ਕੀ ਰੀਜ਼ਨ ਹੈ? ਉਸ ਲੜਕੀ ਦਾ ਰੋਣਾ ਨਹੀਂ ਸੀ ਮੁੱਕ ਰਿਹਾ। ਉਹ ਕਹਿਣ ਲੱਗੀ, ਪਹਿਲੇ ਇੱਕ ਸੌ ਅੱਸੀ ਪੇਜ ਮੈਂ ਆਪਣੀ ਸਿਆਣਪ ਦੇ ਨਾਲ ਲਿਖੇ ਹਨ, ਪਰ ਬਾਕੀ ਪੰਜਾਹ ਪੇਜ ਮੈਂ ਸਮਰੱਥ ਗੁਰੂ ਦੀ ਕਿਰਪਾ ਦੇ ਨਾਲ ਲਿਖੇ ਹਨ, ਇਸ ਲਈ ਉਹ ਪਹਿਲਾਂ ਨਾਲੋਂ ਇੱਕ ਸੌ ਅੱਸੀ ਪੇਜਾਂ ਤੋਂ ਜ਼ਿਆਦਾ ਪਾਵਰਫੁਲ ਹਨ। ਉਸ ਲੜਕੀ ਨੇ ਫਿਰ ਫੋਨ ਕਰਕੇ ਸਾਰੀ ਵਾਰਦਾਤਾ ਭਾਈ ਸਾਹਿਬ ਨੂੰ ਦੱਸੀ ਤੇ ਤੇ ਕਹਿੰਦੀ ਕਿ ਤੁਹਾਡੀ ਦੱਸੀ ਜੁਗਤ ਦੇ ਕਾਰਨ ਬਾਹਰ ਦੇ ਲੋਕਾਂ ਨੇ ਵੀ ਸਾਡੇ ਗੁਰੂ ਦੀ ਵਡਿਆਈ ਕੀਤੀ। ਹੁਣ ਮੈਨੂੰ ਗੁਰੂ ਸਾਹਿਬਾਂ ਦੀ ਬਾਣੀ ਤੇ ਅਥਾਹ ਭਰੋਸਾ ਹੋ ਗਿਆ ਹੈ, ਜਿਸ ਕਾਰਨ ਮੈਨੂੰ ਇੰਨੀ ਵੱਡੀ ਕੰਪਨੀ ਦੇ ਵਿੱਚ ਜੌਬ ਮਿਲ ਗਈ। ਉਹ ਮਹਾਂਪੁਰਖ ਬਚਨ ਕਰਨ ਲੱਗੇ, ਕਹਿੰਦੇ ਸਾਨੂੰ ਕਦੇ ਇਹ ਨਹੀਂ ਸੋਚਣਾ ਚਾਹੀਦਾ ਕਿ ਜਿੰਨੀ ਦੇਰ ਗੁਰੂ ਸਾਹਿਬ ਸਰੀਰ ਕਰਕੇ ਮੌਜੂਦ ਹਨ, ਸ਼ਕਤੀ ਓਨੀ ਦੇਰ ਹੀ ਵਰਤਦੀ ਸੀ। ਗੁਰੂ ਸਾਹਿਬ ਤਾਂ ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ ਹਾਜ਼ਰ ਵਰਤ ਰਹੇ ਹਨ। ਸਾਧ ਸੰਗਤ ਜੀ, ਇੱਦਾਂ ਹੀ ਮਾਵਾਂ ਆਪਣੇ ਬੱਚਿਆਂ ਦੀ ਕਾਮਯਾਬੀ ਦੇ ਲਈ ਜੇਕਰ ਰੋਜ਼ਾਨਾ ਸ੍ਰੀ sukhmani sahib ji ਦਾ ਪਾਠ ਨਹੀਂ ਹੁੰਦਾ ਜਾਂ ਸਮਾਂ ਨਹੀਂ ਮਿਲਦਾ, ਤਾਂ ਉਹ ਮਾਵਾਂ ਐਤਵਾਰ ਵਾਲੇ ਦਿਨ ਜ਼ਰੂਰ ਇੱਕ ਪਾਠ sukhmani sahib ji ਦੇ ਪਾਠ ਦੀ ਹਾਜ਼ਰੀ ਲਗਵਾਇਆ ਕਰੋ, ਤਾਂ ਦੇਖਣਾ ਸਾਡੇ ਵੀ ਬੱਚਿਆਂ ਨੂੰ ਹਰ ਥਾਂ ਤੇ ਕਾਮਯਾਬੀ ਹਾਸਲ ਹੋਵੇਗੀ। ਸਾਡੇ ਬੱਚਿਆਂ ਦੇ ਸਿਰ ਤੇ ਗੁਰੂ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਉਹਨਾਂ ਦੇ ਸਿਰ ਦੇ ਉੱਤੇ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।